ਨਹੀਂ, ਪੰਥ ਦੀ ਗੱਲ ਤੇ ਉੱਤੋਂ ਇਹ ਕਰੀ ਜਾ ਰਹੇ ਹਾਂ ਜੀ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੀ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ। ਜੋ ਜੇ ਕੋਈ ਨਸ਼ਿਆਂ ਦੇ ਖਿਲਾਫ ਕੋਈ ਮੁਹਿੰਮ ਉੱਠਦੀ ਹੈ ਤਾਂ ਉਹਨੂੰ ਤੇ ਦਬਾ ਦਿੱਤਾ ਜਾਂਦਾ। ਅਸੀਂ ਤੇ ਸਿੱਖ ਜਗਤ ਨੂੰ ਇਹੋ ਹੀ ਕਰਦੇ ਹਾਂ ਕਿ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਆਪਸੀ ਮਤਭੇਦ ਭੁਲਾਈਏ ਤੇ ਨਸ਼ਿਆਂ ਦੇ ਖਿਲਾਫ ਕੁਝ ਵੀ ਕੰਮ ਨਹੀਂ ਹੋ ਰਿਹਾ, ਕਿਸੇ ਦੀ ਜ਼ਿੰਮੇਵਾਰੀ ਕੋਈ ਇੱਕ ਇਕੱਠਾ ਵੱਡਾ ਸੰਘਰਸ਼ ਇੱਕ ਜਗ੍ਹਾ ਤੋਂ ਕਰੀਏ ਕੋਈ। ਉਹਨਾਂ ਵਾਸਤੇ ਸਾਨੂੰ ਸਾਰਿਆਂ ਨੂੰ, ਕਿਸਾਨਾਂ ਨੂੰ, ਇਹ ਪੰਥਕ ਦਰਦੀਆਂ ਨੂੰ, ਸਾਰਿਆਂ ਨੂੰ ਇੱਕ ਮੰਚ ਤੇ ਆਉਣ ਦੀ ਲੋੜ ਆ।
ਬਰਨਾਲਾ ਪਹੁੰਚੇ ਹੈਗੇ ਆ, ਕੀ ਕਹਿਣਾ ਚਾਹੁੰਦੇ?
ਅਸੀਂ ਤੇ ਬਰਨਾਲਾ ਵਾਸੀਆਂ ਦਾ ਪਹਿਲਾਂ ਤਾਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਇੱਥੇ ਆਉਣ 'ਤੇ ਵੀ ਬੜਾ ਮਾਣ ਸਤਿਕਾਰ ਕੀਤਾ, ਅਤੇ ਦੂਸਰਾ ਇਹਨਾਂ ਨੇ ਜੋ ਖਡੂਰ ਸਾਹਿਬ ਦੀ ਇਲੈਕਸ਼ਨ ਹੋਈ ਸੀ ਉਹਦੇ 'ਚ ਵੀ ਵੋਟਾਂ 'ਤੇ ਖਡੂਰ ਸਾਹਿਬ ਅਤੇ ਫਰੀਦਕੋਟ ਦੇ ਲੋਕਾਂ ਨੂੰ ਪਾਉਣ ਦਾ ਮੌਕਾ ਮਿਲਿਆ, ਪਰ ਉਹਦੇ 'ਚ ਪੂਰੇ ਪੰਜਾਬੀਆਂ ਦਾ, ਪੂਰੇ ਵਿਸ਼ਵ 'ਚ ਰਹਿੰਦੇ ਸਿੱਖਾਂ ਦਾ ਵੱਡਾ ਬਹੁਤ ਵੱਡਾ ਯੋਗਦਾਨ ਸੀ। ਉਹਨਾਂ ਨੇ ਕਿਸੇ ਨੇ ਕੋਈ ਅਰਦਾਸ ਕੀਤੀ, ਕਿਸੇ ਨੇ ਤਨ ਨਾਲ ਧਨ ਮਨ ਸਭ ਬਹੁਤੇ ਵੱਡਾ ਹਿੱਸਾ ਪਾਇਆ। ਇਸ ਕਰਕੇ ਅਸੀਂ ਇਹਨਾਂ ਦਾ, ਇਸ ਕਰਕੇ ਵੀ ਬਰਨਾਲਾ ਨਿਵਾਸੀਆਂ ਦਾ ਜੋ ਇੱਥੋਂ ਜਾ ਕੇ ਉੱਥੇ ਉਹਨਾਂ ਨੇ ਕਈਆਂ ਟੀਮਾਂ ਨੇ ਕੰਮ ਕੀਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਬਾਕੀ ਇਹ ਦਾਨਗੜ੍ਹ ਸਾਹਿਬ ਵਰਗੇ ਸੁਹਿਰਦ ਸੱਜਣ ਜਿਹੜੇ ਪੰਥਕ ਹਿਤੈਸ਼ੀ ਆ, ਪੰਥ ਨੂੰ ਪਿਆਰ ਕਰਦੇ ਆ, ਆਪਣੇ ਪੰਜਾਬ ਦੇ ਹੱਕਾਂ ਲਈ ਲੜਦੇ ਆ, ਇਹ ਇਹ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਮਿਲ ਕੇ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ ਅਤੇ ਆਉਣ ਵਾਲੇ ਸਮੇਂ ਲਈ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੇ ਜਿਹੜੇ ਸੁਹਿਰਦ ਆ ਉਹ ਹੋਰ ਅੱਗੇ ਆਉਣ ਅਤੇ ਆਪਾਂ ਸਾਰੇ ਰਲ ਮਿਲ ਕੇ ਜੋ ਸ਼੍ਰੋਮਣੀ ਕਮੇਟੀ ਦਾ ਜਾਂ ਹੋਰ ਜਿਹੜੇ ਸਾਡੇ ਕੌਮੀ ਕਾਰਜ ਜਿੱਥੇ ਜਿੱਥੇ ਵੀ ਕੋਈ ਬੰਦੀ ਸਿੰਘਾਂ ਦੇ ਕ ਰਿਹਾਈ ਵਾਸਤੇ ਕਰਨਾ ਪੈ ਰਿਹਾ ਜਾਂ ਬੇਅਦਬੀ ਵਾਸਤੇ ਕੋਈ, ਆਪਾਂ ਨੂੰ ਸਾਰਾ ਇੱਕ ਸੰਘਰਸ਼ ਐਸਾ ਇਕੱਠਾ ਕਰੀਏ ਕਿ ਜੋ ਸਾਡੇ ਕਿਸਾਨੀ ਮਸਲੇ ਵੀ, ਜੋ ਸਾਡੀ ਨੌਜਵਾਨੀ ਨਸ਼ਿਆਂ 'ਚ ਉਲਝ ਰਹੀ ਆ, ਉਹਨੂੰ ਵੀ ਬਚਾਉਣ ਦੇ ਸਾਰਾ ਅਸੀਂ ਇੱਕ ਸਾਰੇ ਜਣੇ ਰਲ ਮਿਲ ਕੇ ਕੋਈ ਇੱਕ ਸਾਂਝੀ ਧਿਰ ਖੜ੍ਹੀ ਕਰੀਏ ਕਿ ਜਿਹਦੇ 'ਚ ਸਾਰੇ ਪੰਥਕ ਦਰਦੀ ਸਾਰੇ ਜਿਹੜੇ ਇਕੱਠੇ ਹੋਣ ਅਤੇ ਆਪਾਂ ਰਲ ਮਿਲ ਕੇ ਜੋ ਇਹ ਹਕੂਮਤਾਂ ਕੋਲ ਵੀ ਇਨਸਾਫ ਲੈਣ ਦੀ ਤਾਕਤ ਰੱਖੀਏ ਅਤੇ ਆਪਣੀ ਕੌਮ ਨੂੰ ਜਾਂ ਆਪਣੇ ਨੌਜਵਾਨਾਂ ਨੂੰ ਬਚਾ ਸਕੀਏ।
ਐਸਜੀਪੀਸੀ ਦੀ ਚੋਣ ਨੂੰ ਲੈ ਕੇ ਕਿਵੇਂ ਤਿਆਰੀਆਂ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ?
ਤਿਆਰੀ ਜੀ ਅਜੇ ਫਿਲਹਾਲ ਤਾਂ ਚੋਣਾਂ ਦੀ ਜਿਹੜੀ ਵੋਟ ਪ ਬਣਾਉਣ ਦੀ ਪ੍ਰਕਿਰਿਆ ਚੱਲ ਰਹੀ ਆ, ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਹੀ ਆ। ਉਹਦੇ 'ਚ ਦੋ ਤਿੰਨ ਵਾਰੀ ਉਹਦਾ ਉਹ 'ਚ ਵਾਧਾ ਵੀ ਕੀਤਾ ਗਿਆ, ਪਰ ਸਾਡੇ ਕੌਮ 'ਚ ਬੜਾ ਵੇਸਲਾਪਨ ਆ, ਇਹ ਬਹੁਤ ਅਣਗਹਿਲੀ ਵਰਤੀ ਜਾ ਰਹੀ ਹੈ ਕਿ ਲੋਕਤੰਤਰ 'ਚ ਜਿਹੜਾ ਇਹ ਢੰਡੋਰਾ ਪਿੱਟ ਰਹੇ ਉਹਦਾ ਉਹਦਾ ਘਾਣ ਖੁਦ ਕਰ ਰਹੇ ਨੇ। ਵਧਾਉਣ ਦੇ ਬਾਵਜੂਦ ਵੀ ਅਜੇ ਮੇਰੇ ਖਿਆਲ ਉਹ ਪੰਜਾਹ ਕੁ ਪਰਸੈਂਟ ਜੋ ਗਿਆਰਾਂ ਸਾਲ ਪਹਿਲਾਂ ਦਾ ਅੰਕੜਾ ਉਹ ਉਹਦੇ ਮੁਤਾਬਕ ਬਣੀਆਂ ਇਸ।
ਸਰਦਾਰ ਜੀ, ਉਹਦੇ 'ਚ ਗੱਲ ਇੱਕ ਇਹ ਹੈ ਵੀ ਜਿਹੜੀ ਅ- ਅਕਾਲੀ ਦਲ ਬਾਦਲ ਵਾਲੇ ਨੇ ਜਾਂ ਹੋਰ ਨੇ, ਉਹਨਾਂ ਦੇ ਅ, ਮਤਲਬ ਹਰ ਹਲਕੇ ਦੇ ਵਿੱਚ ਨੁਮਾਇੰਦੇ ਨੇ ਜਿਹੜੇ ਚੋਣਾਂ ਬਣਾਉਂਦੇ ਨੇਗੇ, ਜਿਹੜੇ ਵੋਟਾਂ ਬਣਵਾਉਂਦੇ ਨੇਗੇ।
ਹਾਂ ਹਾਂ
ਸੋ ਤੁਹਾਡੇ ਵੱਲੋਂ ਕੋਈ ਇਸ ਤਰ੍ਹਾਂ ਦਾ ਐਫਰਟ ਕੀਤਾ ਜਾਂਦਾ ਵੀ ਕੋਈ ਬੰਦਿਆਂ ਨੂੰ ਅੱਗੇ ਲਿਆ ਕੇ ਵੀ ਉਹਨਾਂ ਦੀ ਡਿਊਟੀ ਲਾਈ ਜਾਵੇ ਵੀ ਉਹ ਚੋਣਾਂ ਬਣਾਉਣ, ਜਿਹੜੇ ਚੋਣ ਲੜਨ ਦੇ ਇੱਛੁਕ ਨੇ, ਵਧੀਆ ਬੰਦੇ ਨੇ, ਕਿਉਂਕਿ ਉਦੋਂ ਬਿਨਾਂ ਵੋਟਾਂ ਨਹੀਂ ਬਣਦੀਆਂ ਹੈਗੀਆਂ ਜਿੰਨਾ ਚਿਰ ਕੋਈ ਬੰਦੇ ਮੂਹਰੇ ਨਹੀਂ ਲੱਗਦੇ ਹੈਗੇ।
ਨਹੀਂ, ਇਹ ਚੀਜ਼ ਹੈ ਕਿ ਇਸੇ ਕਰਕੇ ਅਸੀਂ ਹੁਣ ਬਰਨਾਲਾ 'ਚ ਆਏ ਹਾਂ, ਬਰਨਾਲਾ 'ਚ ਇਹਨਾਂ ਨੂੰ ਦਾਨਗੜ੍ਹ ਸਾਹਿਬ ਜਾਂ ਇਹਨਾਂ ਦੀ ਹੋਰ ਟੀਮ ਨੂੰ ਅਸੀਂ ਇਹ ਸੇਵਾ ਇਹਨਾਂ ਦੀ ਇਹਨਾਂ ਨੂੰ ਕਵਾਂਗੇ ਕਿ ਤੁਸੀਂ ਵੱਧ ਚੜ੍ਹ ਕੇ ਕਰੋ, ਆਪਣੇ ਅੱਗੇ ਪਿੰਡਾਂ 'ਚ ਆਪਣੇ ਜਿਹੜੇ ਸਿਰ ਸੱਜਣ ਆ ਉਹਨਾਂ ਤੱਕ ਤੁਸੀਂ ਪਹੁੰਚ ਕਰੋ, ਜਾਂ ਉਹਨਾਂ ਦੀ ਕੋਈ ਕਮੇਟੀਆਂ ਬਣਾ ਕੇ ਪਿੰਡ ਪਿੰਡ ਤੱਕ ਆਪਾਂ ਇਹ ਪਹੁੰਚ ਕਰੀਏ, ਘਰ ਘਰ ਤੱਕ ਪਹੁੰਚ ਕਰਕੇ ਆਪਾਂ ਕੋਈ ਵੀ ਜੋ ਇਸ ਵੋਟ ਦਾ ਹੱਕਦਾਰ ਆ ਜਾਂ ਜਿਹੜੀ ਸ਼ਰਤਾਂ ਪੂਰੀਆਂ ਕਰਦਾ ਉਹ ਤੋਂ ਵਾਂਝਾ ਨਾ ਰਹੇ।
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜੀ ਕੌਮੀ ਇਨਸਾਫ ਮੋਰਚਾ ਵੀ ਲੱਗਾ ਹੋਇਆ, ਅੱਜ ਉੱਥੇ ਵੀ ਇੱਕ ਪ੍ਰਦਰਸ਼ਨ ਸੀਗਾ, ਰੋਸ ਮਾਰਚ ਸੀਗਾ, ਤੇ ਉਹ ਵੀ ਸਾਡੇ ਵੱਲੋਂ ਭੇਜੇ ਗਏ ਸੀ ਕੁਝ ਸਿੰਘ। ਅਤੇ ਬਾਕੀ ਅਸੀਂ ਚਾਹੁੰਦੇ ਹਾਂ ਕਿ ਜਿੰਨੇ ਕਿਸਾਨੀ ਮੋਰਚਾ ਵਾ ਜਾਂ ਇਹ ਇਨਸਾਫ ਮੋਰਚਾ ਵਾ ਜਾਂ ਲਤੀਫਪੁਰੇ ਆ ਜਾਂ ਹੋਰ ਜਿਹੜੇ ਸਾਰੇ ਸਾਂਝੇ ਮਸਲੇ ਆ, ਉਹਨਾਂ ਵਾਸਤੇ ਸਾਨੂੰ ਸਾਰਿਆਂ ਨੂੰ, ਕਿਸਾਨਾਂ ਨੂੰ, ਇਹ ਪੰਥਕ ਦਰਦੀਆਂ ਨੂੰ, ਸਾਰਿਆਂ ਨੂੰ ਇੱਕ ਮੰਚ 'ਤੇ ਆਉਣ ਦੀ ਲੋੜ ਆ। ਅਸੀਂ ਸਾਰੇ ਜਣੇ ਕੋਈ ਇੱਕ ਇਕੱਠਾ ਵੱਡਾ ਸੰਘਰਸ਼ ਇੱਕ ਜਗ੍ਹਾ ਤੋਂ ਕਰੀਏ, ਕੋਈ ਅਕਾਲ ਤਖਤ ਦੀ ਅਗਵਾਈ 'ਚ ਜਾਂ ਇਸ ਤਰੀਕੇ ਨਾਲ, ਤੇ ਤਾਂ ਹੀ ਸਾਡੇ ਅਸੀਂ ਜਿਹੜਾ ਕਿ ਉਸ ਉਹ 'ਚ ਕਾਮਯਾਬ ਹੋ ਸਕਦੇ ਹਾਂ।
ਬਾਬਾ ਬਕਾਲਾ ਵਿਖੇ ਕੀ ਸੁਨੇਹਾ ਦੇਣ ਜਾ ਰਹੇ ਹੋ ਉੱਨੀ ਤਰੀਕ ਨੂੰ?
ਉਹ ਉਹਦੇ ਵਾਸਤੇ ਵੀ ਜਿਹੜੇ ਸਾਡੇ ਇਹੋ ਹੀ ਮਸਲੇ ਆ, ਉਹਨਾਂ ਨੂੰ ਵਿਚਾਰਨ ਵਾਸਤੇ ਅਤੇ ਆਉਣ ਵਾਲੇ ਸਮੇਂ ਲਈ ਸਾਨੂੰ ਕੀ ਰਣਨੀਤੀ ਤੈਅ ਕਰਨੀ ਚਾਹੀਦੀ ਹੈ ਕਮੇਟੀ ਦੀਆਂ ਵੋਟਾਂ ਵਾਸਤੇ ਜਾਂ ਆਉਣ ਵਾਲੇ ਸਮੇਂ ਲਈ ਜੋ ਇਲੈਕਸ਼ਨ ਹੁੰਦੀ ਹੈ, ਤਾਂ ਉਹਦੇ 'ਚ ਆਪਾਂ ਨੂੰ ਕਿੱਦਾਂ ਦੇ ਉਮੀਦਵਾਰ ਜਾਂ ਉਹਨਾਂ ਦੀ ਚੋਣ ਕਰਨ ਦਾ ਕੋਈ ਵਧੀਆ ਕੋਈ ਤਰੀਕਾ ਆਪਾਂ ਲੱਭੀਏ ਕਿ ਜਿਹੜੇ ਜਿਹੜੇ ਮਤਲਬ ਯੋਗ ਉਮੀਦਵਾਰ ਹੋਣ।
ਕੋਈ ਉੱਥੇ ਵੱਖਰੀ ਪਾਰਟੀ ਦਾ ਵੀ ਐਲਾਨ ਕੀਤਾ ਜਾਊਗਾ?
ਨਹੀਂ, ਅਜੇ ਫਿਲਹਾਲ ਆਪਾਂ ਇਹ ਆਮ ਸੰਗਤਾਂ ਨਾਲ ਸਲਾਹ ਕਰਾਂਗੇ, ਜੇ ਉਹ ਸੰਗਤਾਂ ਦੀ ਕੋਈ ਇਹੋ ਜਿਹੀ ਡਿਮਾਂਡ ਹੋਈ ਤਾਂ ਉਹ 'ਤੇ ਵਿਚਾਰ ਕੀਤੀ ਜਾ ਸਕਦੀ ਹੈ। ਜੇ ਫਿਲਹਾਲ ਸਾਡਾ ਕੋਈ ਇੱਦਾਂ ਦਾ
ਸਰ, ਆਉਣ ਵਾਲੇ ਅ, ਜਿਮਨੀ ਚੋਣ ਆ ਰਹੀ ਨੇ, ਬਰਨਾਲੇ 'ਚ ਕੋਈ ਆਪਣਾ ਉਮੀਦਵਾਰ ਵੀ ਖੜਾ ਕੀਤਾ ਜਾਊਗਾ ਜੀ?
ਨਹੀਂ ਅਜੇ ਜੀ, ਅਸੀਂ ਸਾਰੀਆਂ ਪੰਥਕ ਧਿਰਾਂ ਨਾਲ ਮਿਲ ਬੈਠ ਕੇ ਕੋਈ ਸੋਚਾਂਗੇ, ਕੋਈ ਸਾਂਝਾ ਉਮੀਦਵਾਰ ਤੈਅ ਹੋਵੇ ਅਤੇ ਇੱਕ ਹੀ ਉਮੀਦਵਾਰ ਪੰ ਇਹ ਪੂਰੇ ਸਿੱਖ ਜਗਤ ਵੱਲੋਂ ਲੜੇ।
ਭਾਈ ਸਾਹਿਬ ਦੀ ਰਿਹਾਈ ਲਈ ਅਗਲੇ ਕੀ ਕਦਮ ਚੁੱਕੇ ਜਾ ਰਹੇ ਨੇ?
ਹਾਂ, ਰਿਹਾਈ ਵਾਸਤੇ ਜੀ ਇੱਕ ਅਸੀਂ ਸਰਕਾਰ ਨੂੰ, ਜੋ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਕਿਸਾਨ ਯੂਨੀਅਨ ਵਾਲੇ, ਡੀ ਸੀ ਨੂੰ ਮੰਗ ਪੱਤਰ ਵੀ ਦੇ ਚੁੱਕੇ ਆ ਹੋਰ ਦਿਨ। ਫਿਰ ਅਸੀਂ ਉਹਦਾ ਕੋਰਟ 'ਚ ਵੀ, ਹਾਈ ਕੋਰਟ 'ਚ ਵੀ ਕੇਸ ਚੱਲ ਰਿਹਾ, ਉਹਦੀ ਅਠਾਈ ਤਰੀਕ ਆ। ਬਾਕੀ ਅਸੀਂ ਉੱਨੀ ਤਰੀਕ ਨੂੰ ਜੋ ਸਮੂਹ ਬੰਦੀ ਸਿੰਘ ਆ ਉਹਨਾਂ ਦੀ ਰਿਹਾਈ ਵਾਸਤੇ ਵੀ ਉੱਥੇ ਕੋਈ ਅਸੀਂ ਸੋਚ ਰਹੇ ਹਾਂ ਕਿ ਕੋਈ ਸਾਂਝਾ ਕੋਈ ਫਰੰਟ।
ਜੇਕਰ ਗੱਲ ਕੀਤੀ ਜਾਵੇ ਬਰਨਾਲਾ ਤੋਂ ਰਾਜਦੇਵ ਸਿੰਘ ਖਾਲਸਾ ਜਿਹੜੇ ਵਕੀਲ ਸੀਗੇ, ਡਿਬਰੂਗੜ੍ਹ ਵੀ ਨਹੀਂ ਜਾ ਰਹੇ, ਅੱਜ ਵੀ ਉਹਨਾਂ ਨੇ ਸ਼ਿਰਕਤ ਨਹੀਂ ਕੀਤੀ, ਇਹਦੇ ਪਿੱਛੇ ਕੀ ਕਾਰਨ ਹੋ ਸਕਦੇ?
ਨਹੀਂ ਜੀ, ਉਹ ਇਹ ਤਾਂ ਕੋਈ ਨੋਰਮਲ ਵੋਟਾਂ ਵਾਸਤੇ ਇਹ ਹੈਗਾ ਸੀਗੀ ਇੱਕ, ਇਹਨਾਂ ਅਸੀਂ ਇੱਧਰ ਉੱਧਰ ਆ ਰਹੇ ਸੀ ਅਤੇ ਇਹਨਾਂ ਨਾਲ ਇਹਨਾਂ ਨਾਲ ਪਹਿਲਾਂ ਤਾਂ ਫਿਕਸ ਸੀ। ਰਾਜਦੇਵ ਖਾਲਸਾ ਸਾਡੇ ਬਹੁਤ ਸਤਿਕਾਰਯੋਗ ਹੈ ਜੀ, ਉਹਨਾਂ ਨੇ ਬਹੁਤ ਕੰਮ ਕੀਤਾ, ਉਹ ਹਮੇਸ਼ਾ ਅਸੀਂ ਉਹਨਾਂ ਦੇ
ਪਰ ਫਿਰ ਵੀ ਤੁਹਾਨੂੰ ਲੱਗਦਾ ਨਹੀਂ ਕਿ ਵੱਡੀ ਗੱਲ ਆ, ਉਹ ਹਰ ਥਾਂ ਤੇ ਰਹੇ, ਉਹਨਾਂ ਵੱਲੋਂ ਐਲਾਨ ਦੀ ਵੀ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਗਈ ਭਾਈ ਸਾਹਿਬ ਨੂੰ ਮਿਲ ਕੇ, ਤੇ ਅੱਜ ਉਹ ਇੱਥੇ ਨਹੀਂ ਹਨ?
ਨਹੀਂ, ਅਸੀਂ ਤਾਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ ਉਹਨਾਂ ਦੇ।
ਨਹੀਂ, ਉਹਨਾਂ ਨੂੰ ਇਨਵੀਟੇਸ਼ਨ ਸੀਗਾ ਜੀ ਅੱਜ ਦਾ?
ਨਹੀਂ, ਇਨਵੀਟੇਸ਼ਨ ਤੇ ਇੱਥੋਂ ਅਸੀਂ ਕਿਸੇ ਨੂੰ ਵੀ ਇਨਵੀਟੇਸ਼ਨ ਨਹੀਂ ਅਸੀਂ ਨਹੀਂ ਦਿੱਤਾ ਜੀ। ਹੈਂ, ਅਸੀਂ ਤਾਂ ਇੱਥੇ ਸੰਗਤਾਂ ਜਿਹੜੀਆਂ ਵੀ ਆਈਆਂ, ਕੋਈ ਉਹ ਆਪਣੇ ਇੱਧਰ ਦੇ ਲੋਕਲ ਸੱਦੇ 'ਤੇ ਆਈਆਂ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਅ, ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਫੇਮ ਕਰਨ ਲਈ, ਅ, ਨੀਵਾਂ ਕਰਨ ਲਈ ਭਾਈ ਰਾਜੋਆਣਾ ਨੂੰ ਉਭਾਰਿਆ ਜਾ ਰਿਹਾ, ਕੀ ਕਹੋਗੇ?
ਇਹ ਜੀ ਮੇਰਾ ਖਿਆਲ ਹੈ ਕਿ ਉਹ ਹੁਣ ਆਖਰੀ ਹੱਥ ਕੰਡੇ ਵਰਤ ਰਹੇ ਆ ਅਤੇ ਲੋਕਾਂ ਦਾ ਵਿਸ਼ਵਾਸ ਉਹਨਾਂ ਤੋਂ ਉੱਠ ਰਿਹਾ। ਜਿਹੜੇ ਉਹ ਦੋ ਤਿੰਨ ਐਮ ਐਲ ਏ ਜਿੱਤ ਕੇ ਵੀ ਗਏ ਸੀ, ਉਹਨਾਂ 'ਚੋਂ ਵੀ ਇੱਕ ਕੱਲ੍ਹ ਦੂਜੇ ਪਾਸੇ ਚਲਾ ਗਿਆ ਅਤੇ ਮੇਰਾ ਖਿਆਲ ਹੈ ਕਿ ਹੁਣ ਕੌਮ ਨੂੰ ਉਹਨਾਂ 'ਤੇ ਵਿਸ਼ਵਾਸ ਨਹੀਂ ਰਿਹਾ। ਉਹਨਾਂ ਨੇ ਬਹੁਤ ਕੌਮ ਨਾਲ ਬਹੁਤ ਵੱਡੇ ਧੋਖੇ ਕੀਤੇ, ਬੇਈਮਾਨੀਆਂ ਕੀਤੀਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਉਹਨਾਂ ਨੂੰ ਇੱਕ ਉਹਨਾਂ ਉਹਨਾਂ ਨੂੰ ਵੀ ਉਹਨਾਂ ਦਾ ਸਤਿਕਾਰ ਨੂੰ ਨਹੀਂ ਘਟਾਉਣ ਦੀ ਨਹੀਂ ਘਟਾਉਣਾ ਚਾਹੀਦਾ।
ਬਾਗੀ ਅਕਾਲੀ ਨੇ ਜਿਹੜੇ, ਉਹਨਾਂ ਦੇ ਸਟੈਂਡ ਬਾਰੇ ਕੀ ਕਹੋਗੇ?
ਨਹੀਂ, ਉਹਨਾਂ ਦਾ ਸਟੈਂਡ ਵੀ ਮੇਰਾ ਖਿਆਲ ਹੈ ਕਿ ਜਦੋਂ ਬੋਲਣ ਦਾ ਮੌਕਾ ਸੀ, ਜਦੋਂ ਹਾਲਾਤ ਇੱਦਾਂ ਦੇ ਸੀ, ਉਦੋਂ ਉਹਨਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਸੀ। ਹੁਣ ਬਹੁਤ ਦੇਰ ਹੋ ਗਈ ਉਹਨਾਂ ਨੂੰ ਵੀ, ਜਿਹੜਾ ਨਾ ਜਾਗ ਦੇਰ ਬਾਅਦ ਜਾਗਿਆ।
ਜਿਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਗੈਂਗਸਟਰ ਭੇਜੇ ਜਾ ਰਹੇ ਆ ਜੀ ਹੁਣ ਫੜ ਕੇ ਇੱਥੋਂ, ਜਾਂ ਸਮਗਲਰ ਭੇਜੇ ਜਾ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਮੇਰਾ ਖਿਆਲ ਹੈ ਕਿ ਸਰਕਾਰ ਦੀਆਂ ਬੜੀਆਂ ਕੋਝੀਆਂ ਜਿਹੀਆਂ ਸਾਜ਼ਿਸ਼ਾਂ, ਹੋ ਸਕਦਾ ਹੈ ਕਿ ਉਹਨਾਂ ਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਜਾਂ ਕੋਈ ਇਹੋ ਜਿਹੀ ਚੀਜ਼ ਵੀ ਹੋ ਸਕਦੀ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਿਹੜੇ ਆਪਣੇ ਅੰਮ੍ਰਿਤਪਾਲ ਸਿੰਘ ਆ ਜਾਂ ਉਹਨਾਂ ਦੇ ਸਾਥੀ, ਉਹਨਾਂ ਨੂੰ ਤਾਂ ਰਿਹਾ ਕੀਤਾ ਜਾਣਾ ਚਾਹੀਦਾ। ਹੁਣ ਤਾਂ ਉਹ ਪੰਜਾਬ 'ਚੋਂ ਬਹੁਤ ਸਭ ਤੋਂ ਵੱਡੇ ਬਹੁਮਤ ਨਾਲ ਜਿੱਤੇ ਵੀ ਆ ਅਤੇ ਲੋਕਾਂ ਦੀਆਂ ਭਾਵਨਾਵਾਂ ਵੀ ਇਹ ਕਹਿੰਦੀਆਂ ਕਿ ਖਡੂਰ ਸਾਹਿਬ ਦੇ ਹਲਕੇ ਦੇ ਉਹ ਨੁਮਾਇੰਦੇ ਆ, ਉਹ ਉਹਨਾਂ ਦੇ ਵੀ ਜੋ ਕੰਮਕਾਜ ਆ ਜਾਂ ਪੂਰੇ ਪੰਥ ਦੇ ਜੋ ਮਸਲੇ ਆ, ਉਹਨਾਂ ਨੂੰ ਉਠਾਉਣ ਵਾਸਤੇ ਉਹਨਾਂ ਨੂੰ ਮੇਰਾ ਖਿਆਲ ਹੈ ਕਿ ਸਾਰੇ ਪੰਜਾਬ ਦੀ ਪੰਥ ਦੀ ਆਵਾਜ਼ ਹੈ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ ਅਤੇ ਉਹਨਾਂ ਨੂੰ ਸਾਰਿਆਂ ਨੂੰ ਛੱਡ ਦੇਣਾ ਚਾਹੀਦਾ। ਗੈਂਗਸਟਰ ਹੋਰ ਲੈ ਕੇ ਜਾਓ, ਕੋਈ ਗੱਲ ਨਹੀਂ। ਜੇ ਜਿਹੜੇ ਕੋਈ ਨਸ਼ੇ ਨਸ਼ੇ ਡਰੱਗ ਸਮਗਲਰ ਆ, ਉਹਨਾਂ ਨੂੰ ਉਹਨਾਂ ਦੀ ਜਗ੍ਹਾ 'ਤੇ ਉਹੋ ਜਿਹੀ ਜਗ੍ਹਾ 'ਤੇ ਉਹਨਾਂ ਦੀ ਬਣਦੀ ਆ।
ਗੱਲ ਤਾਂ ਉਹ ਨੇ ਵੀ ਇੱਕ ਪਾਸੇ ਨਸ਼ੇ ਛਡਾਉਣ ਵਾਲੇ ਤੇ ਉੱਥੇ ਨਸ਼ੇ ਵੇਚਣ ਵਾਲੇ, ਉਹਨਾਂ ਨੂੰ ਇਕੱਠੇ ਕਰੀ ਜਾਂਦੇ ਇੱਕ ਜੇਲ੍ਹ ਦੇ ਵਿੱਚ।
ਚਲੋ ਖਰੇ ਗੁਰੂ ਮਹਾਰਾਜ ਕਿਰਪਾ ਕਰਨ, ਉਹ ਵੀ ਆਪਣਾ ਚੰਗੇ ਪਾਸੇ ਆ ਜਾਣ, ਨਾ ਇਹ ਉਹ ਆਪਣਾ ਧੰਦਾ ਛੱਡ ਕੇ ਕੋਈ ਸੇਵਾ ਸਿਮਰਨ ਵਾਲਾ ਕੋਈ ਰਸਤਾ ਫੜ ਲੈਣ।
ਹੂੰ।
ਅੰਮ੍ਰਿਤਪਾਲ ਸਿੰਘ ਨੂੰ ਵੱਡੇ ਲੋਕਾਂ ਨੇ ਫਤਵਾ ਦਿੱਤਾ ਕਿ ਜਿੱਤ ਪ੍ਰਾਪਤ ਹੋਈ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ, ਐਨ ਐਸ ਏ ਲਾਇਆ ਗਿਆ ਕਿ ਕਿਵੇਂ ਦੇਖਦੇ ਹੈਗੇ ਉਹਨਾਂ ਨੂੰ?
ਇਹ ਤੇ ਹੁਣ ਲੋਕਾਂ ਨੇ ਫੈਸਲਾ ਕਰ ਦਿੱਤਾ ਕਿ ਐਨ ਐਸ ਏ ਗਲਤ ਸੀਗਾ। ਇਹ ਤੇ ਹੁਣ ਆਹ ਲੋਕਾਂ ਨੇ ਜਿਹੜੇ ਏਡੇ ਬਹੁਮਤ ਨਾਲ ਜਿਤਾਇਆ ਉਹਨੂੰ, ਲੋਕਾਂ ਨੇ ਉਸ ਚੀਜ਼ ਨੂੰ ਸਵੀਕਾਰ ਨਹੀਂ ਕੀਤਾ। ਲੋਕਾਂ ਨੇ ਉਸ ਟਾਈਮ 'ਤੇ ਵੀ ਬਹੁਤ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਰਕਾਰ ਦੀ ਦਹਿਸ਼ਤ ਜੋ ਇੰਨੇ ਵੱਡੇ ਪੱਧਰ 'ਤੇ ਸੀ, ਬਹੁਤ ਲੋਕਾਂ ਦਾ ਨੁਕਸਾਨ ਕੀਤਾ ਗਿਆ। ਕਿੰਨੇ ਝੂਠੇ ਪਰਚੇ ਪਾ ਕੇ ਲੋਕਾਂ ਨੂੰ ਅੰਦਰ, ਅਜੇ ਡੇਢ ਡੇਢ ਸਾਲ ਤੋਂ ਹੋ ਚੱਲਿਆ, ਅਜੇ ਤੱਕ ਕਿਸੇ ਦੀ ਜ਼ਮਾਨਤ ਨਹੀਂ ਦੇ ਰਹੇ। ਇਹ ਇਹ ਮੇਰਾ ਖਿਆਲ ਹੈ ਕਿ ਲੋਕਤੰਤਰ 'ਚ ਜਿਹੜਾ ਇਹ ਢੰਡੋਰਾ ਪਿੱਟ ਰਹੇ, ਉਹਦਾ ਉਹਦਾ ਘਾਣ ਖੁਦ ਕਰ ਰਹੇ।
ਮਾਨ ਸਰਕਾਰ ਵੱਲੋਂ ਬੇਅਦਬੀ ਵਾਲੀ ਜਿਹੜੀ ਫਾਈਲ ਕੇਸ ਚਲਾਉਣਾ ਹੈ ਰਾਮ ਰਹੀਮ ਤੇ, ਉਹ ਰੋਕੀ ਬੈਠੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਜੀ ਮੇਰੇ ਕਿ ਇਸੇ ਕਰਕੇ ਹੀ ਲੋਕਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਇਸੇ ਕਰਕੇ ਹੀ ਇਹ ਆਪਣੇ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ, ਕਿਉਂਕਿ ਇਹ ਭਗਵੰਤ ਮਾਨ ਸਾਹਿਬ ਵੀ ਇਹ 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 ਵਾਅਦਾ ਦੇ ਕੇ ਆਏ ਸੀ ਕਿ ਬੇਅਦਬੀ ਦੇ ਇਨਸਾਫ ਹੋਊਗਾ, ਪਰ ਉਹਦੇ ਉਹ ਦੋ ਸਾਲ ਤੋਂ ਜੇ ਤੁਹਾਨੂੰ ਪਤਾ ਕਿ ਉਹਦੇ ਵਾਸਤੇ ਪਰਮਿਸ਼ਨ ਨਹੀਂ ਦੇ ਰਹੇ ਕੇਸ ਚਲਾਉਣ ਵਾਸਤੇ, ਅਤੇ ਜਿਹੜੇ ਕੇਸ ਚੱਲਦੇ ਸੀ ਉਹਨਾਂ ਨੂੰ ਵੀ ਇੱਥੋਂ ਪੰਜਾਬ ਤੋਂ ਚੰਡੀਗੜ੍ਹ ਟਰਾਂਸਫਰ ਕੀਤਾ ਜਾ ਰਿਹਾ, ਅਤੇ ਉਹ ਤੋਂ ਲੱਗਦਾ ਕਿ ਕੋਈ ਉਹਨਾਂ ਦੇ ਇਹੋ ਜਿਹੀ ਮਨਸਾ ਨਹੀਂ ਕਿ ਕੋਈ ਇਨਸਾਫ ਹੋਵੇ।
ਹਾਂਜੀ।
ਪੰਜਾਬ ਅੰਦਰ ਨਸ਼ਿਆਂ ਦਾ ਹੜ੍ਹ ਵੱਧ ਰਿਹਾ ਹੈਗਾ, ਕਿਵੇਂ ਦੇਖਦੇ ਹੈਗੇ ਹੋ?
ਤੇ ਜੇ ਕੋਈ ਨਸ਼ਿਆਂ ਦੇ ਖਿਲਾਫ ਕੋਈ ਮੁਹਿੰਮ ਉੱਠਦੀ ਹੈ ਤਾਂ ਉਹਨੂੰ ਤੇ ਦਬਾ ਦਿੱਤਾ ਜਾਂਦਾ, ਅਤੇ ਨਸ਼ਿਆਂ ਦੇ ਖਿਲਾਫ ਕੁਛ ਵੀ ਕੰਮ ਨਹੀਂ ਹੋ ਰਿਹਾ। ਕਿਸੇ ਦੀ ਜ਼ਿੰਮੇਵਾਰੀ, ਇੰਨੇ ਲੋਕ ਮਰ ਰਹੇ ਆ, ਕਿਸੇ ਦੀ ਵੀ ਜ਼ਿੰਮੇਵਾਰੀ ਫਿਕਸ ਨਹੀਂ ਹੋ ਰਹੀ ਕਿ ਇਹਦੇ 'ਚ ਕੋਈ ਐਮ ਐਲ ਏ ਜ਼ਿੰਮੇਵਾਰ ਆ, ਇਹਦੇ 'ਚ ਕੋਈ ਮੰਤਰੀ ਜ਼ਿੰਮੇਵਾਰ ਆ, ਕੋਈ ਪੁਲਿਸ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ। ਕਿਸੇ ਨਾ ਕਿਸੇ ਦੀ ਤਾਂ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਨਾ ਕਿ ਕਿਉਂ ਹੋ ਰਿਹਾ। ਹੋਰ ਸਾਰੀਆਂ ਚੀਜ਼ਾਂ ਇਹ ਇੱਕ ਜੇ ਕਿਸੇ ਨੇ ਇੱਥੇ ਅਸੀਂ ਆਉਣਾ ਤਾਂ ਇੱਥੇ ਪਹਿਲਾਂ ਹੀ ਸੀ I D ਸਭ ਚੀਜ਼ਾਂ ਖਲੋਤੀਆਂ ਹੋਣਗੀਆਂ, ਪਰ ਇਹੋ ਜਿਹਾ ਨਸ਼ਾ ਘਰ ਘਰ ਤੱਕ ਪਹੁੰਚ ਰਿਹਾ, ਖੁੱਲ੍ਹੇਆਮ ਵਿਕ ਰਿਹਾ, ਉੱਥੇ ਤੇ ਕੋਈ ਐਕਸ਼ਨ ਹੋ ਨਹੀਂ ਰਿਹਾ। ਇਹ ਬੜੀ ਸਾਡੇ ਵਾਸਤੇ, ਇਹ ਪੰਜਾਬੀਆਂ ਸਾਰਿਆਂ ਦੇ ਵਾਸਤੇ ਬੜੀ ਨਮੋਸ਼ੀ ਦੀ ਗੱਲ ਅਤੇ ਸਾਡਾ ਬਹੁਤ ਵੱਡਾ ਘਾਟਾ ਕਿ ਸਾਡੀ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਆ ਔਰ ਆਉਣ ਵਾਲੀ ਨਸਲ 'ਤੇ ਵੀ ਸਾਡਾ ਇਹ ਇਹਨਾਂ ਚੀਜ਼ਾਂ ਨਾਲ ਬਹੁਤ ਵੱਡਾ ਅਸਰ ਪੈ ਰਿਹਾ।
ਅਖੀਰ ਸਿੱਖ ਪੰਥ ਨੂੰ, ਸਿੱਖ ਜਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਤੇ ਸਿੱਖ ਜਗਤ ਨੂੰ ਇਹੋ ਹੀ ਕਰਦੇ ਹਾਂ ਕਿ ਆਪਾਂ ਨੂੰ ਸਾਰਿਆਂ ਜਣਿਆਂ ਨੂੰ ਆਪਸੀ ਮਤਭੇਦ ਭੁਲਾਈਏ ਅਤੇ ਓਟ ਆਸਰਾ ਲੈ ਕੇ ਸੱਚੇ ਦਿਲੋਂ ਆਪੋ ਆਪਣੀਆਂ ਭੁੱਲਾਂ ਨੂੰ ਸਾਰੇ ਜਣੇ ਸਵੀਕਾਰ ਕਰ ਲਈਏ। ਸਵੀਕਾਰ ਕਰਕੇ
ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜੇ ਕੈਮਰੇ ਲਾਏ ਗਏ ਸੀਗੇ, ਉਹਦਾ ਮੁੱਦਾ ਜਿਹਾ ਬਣਿਆ ਸੀ ਇੱਕ, ਉਹ ਹੁਣ ਠੰਡਾ ਜਿਹਾ ਲੱਗਦਾ ਜੀ। ਕੀ ਹੋਇਆ ਉਹਦੇ ਵਿੱਚ?
ਨਹੀਂ ਉਹਦਾ ਵੀ ਉਹਨਾਂ ਨੇ
ਕੋਈ ਸਮਝੌਤਾ ਹੋਇਆ ਜਾਂ ਕੀ ਹੋਇਆ, ਜਾਂ ਉੱਥੇ ਜੇਲ੍ਹ ਪ੍ਰਸ਼ਾਸਨ ਨੇ ਕੋਈ ਸੁਧਾਰ ਕੀਤਾ?
ਨਹੀਂ ਉਹਦੇ 'ਚ ਵੀ ਉਹਨਾਂ ਨੇ ਕੇਸ ਦਰਜ ਕੀਤਾ ਹੋਇਆ ਅਤੇ ਉਹ ਵੀ ਉਹ ਇੱਕ ਧੱਕੇਸ਼ਾਹੀ ਐ, ਐਨ ਐਸ ਏ ਨੂੰ ਵਧਾਉਣ ਵਾਸਤੇ ਸਾਰਾ ਡਰਾਮਾ ਰਚਿਆ ਗਿਆ ਸੀ।
ਜੀ। ਜੀ।
ਅਤੇ ਇਹ ਉਹ ਵੀ ਮੇਰੇ ਖਿਆਲ ਹੈ ਕਿ ਜੋ ਜਿੱਦਾਂ ਇੱਥੇ ਪਹਿਲਾਂ ਝੂਠੇ ਮੁਕੱਦਮੇ ਦਰਜ ਕਰਕੇ ਜੋ ਨਸ਼ਿਆਂ ਦੀ ਜਿਹੜੀ ਲਹਿਰ ਚੱਲ ਰਹੀ, ਨਸ਼ਿਆਂ ਦੇ ਖਿਲਾਫ ਚੱਲ ਰਹੀ ਸੀ, ਉਹਨੂੰ ਰੋਕਣ ਦਾ ਸੀਗਾ, ਅਤੇ ਹੁਣ ਵੀ ਇਹਨਾਂ ਨੂੰ ਇਹੋ ਡਰ ਪਿਆ ਸੀਗਾ ਕਿ ਉਹ ਦੁਬਾਰਾ ਆ ਕੇ ਉਹ ਲਹਿਰ ਨੂੰ ਜਾਂ ਨਸ਼ਿਆਂ ਦੇ ਕਾਰੋਬਾਰ ਨੂੰ ਖਤਮ ਨਾ ਕਰ ਦੇਣ, ਉਹਨਾਂ ਨੂੰ ਵੱਧ ਤੋਂ ਵੱਧ ਜੇਲ੍ਹ 'ਚ ਰੱਖਿਆ ਰੱਖਣ ਦੀ ਕੋਸ਼ਿਸ਼ ਸੀ। ਅਤੇ ਹੁਣ ਲੋਕਾਂ ਨੇ ਬਹੁਤ ਵੱਡਾ ਫਤਵਾ ਦੇ ਕੇ ਫੈਸਲੇ ਦਾ ਇਹਨਾਂ ਦੇ ਦਾ ਵਿਰੋਧ ਕੀਤਾ।
ਭਾਈ ਅੰਮ੍ਰਿਤਪਾਲ ਜੀ ਦੀ ਆਪਣੇ ਮੈਂਬਰਸ਼ਿਪ ਨੂੰ ਲੈ ਕੇ ਦੋ ਪਟੀਸ਼ਨਾਂ ਪਈਆਂ ਸੀ, ਇੱਕ ਤਾਂ ਖਾਰਜ ਹੋ ਗਈ, ਇੱਕ ਚੱਲ ਰਹੀ ਹੈ, ਤੇ ਉਹ ਪਟੀਸ਼ਨਾਂ ਨੂੰ ਕਿਵੇਂ ਮੰਨਦੇ ਹੋ, ਦੇਖਦੇ ਹੋ?
ਨਹੀਂ, ਮੇਰਾ ਖਿਆਲ ਹੈ ਕਿ ਉਹ ਐਵੇਂ ਕੋਈ ਵਿਹਲੇ ਲੋਕ ਜਿਹੜੇ ਉਹਨਾਂ ਨੂੰ ਕੋਈ ਹੋਰ ਕੰਮ ਨਹੀਂ ਹੈਗਾ, ਉਹ ਇਹੋ ਜਿਹੀਆਂ ਕਰਦੇ ਆ। ਬਾਕੀ ਉਹਨਾਂ ਨੇ ਜੋ ਪ੍ਰਸ਼ਾਸਨ ਅਧਿਕਾਰੀ ਸੀ ਉਹਨਾਂ ਬੜੀ ਪੌਣ ਛਾਣ ਕਰਕੇ ਡੇਲੀ ਦੀ ਰਿਪੋਰਟ ਲੈ ਕੇ ਹਰੇਕ ਚੀਜ਼ 'ਤੇ ਨਜ਼ਰ ਰੱਖ ਕੇ ਉਹਨਾਂ ਸਾਰਾ ਕੁਛ ਕੀਤਾ। ਬਾਕੀ ਮੇਰਾ ਖਿਆਲ ਹੈ ਕਿ ਕੋਰਟ ਕੋਰਟ ਜਿੱਦਾਂ ਕਿ ਉਹ ਸੁਪਰੀਮ ਕੋਰਟ ਤੋਂ ਖਾਰਜ ਹੋ ਖਾਰਜ ਹੋ ਗਈ, ਇਹ ਵੀ ਖਾਰਜ ਹੋ ਜਾਣਗੇ। ਉਹ ਕਾਲੇ ਦੀ ਧਰਤੀ 'ਤੇ ਉੱਥੇ ਬਾਬਾ ਕਾਲਾ ਗੁਰਦੁਆਰਾ ਸਭ ਤੋਂ ਥੋੜ੍ਹਾ ਜਿਹਾ ਪਹਿਲਾਂ ਇੱਧਰ ਜਦੋਂ ਬਟਾਲੇ ਵੱਲ ਨੂੰ ਜਾਂਦੇ ਹਾਂ, ਉੱਥੇ ਇੱਕ ਪੈਟਰੋਲ ਪੰਪ ਉਹਦੇ ਸਾਹਮਣੇ ਇੱਕ ਜ਼ਮੀਨ ਆ, ਉਹਦੇ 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 ਵਿੱਚ ਕਰ ਰਹੇ ਹਾਂ ਪ੍ਰੋਗਰਾਮ।
ਲੱਖ ਬੰਦਿਆਂ ਦਾ ਮੇਲਾ।
ਅਤੇ ਇਹ ਉਹਦੇ ਵਾਸਤੇ ਇਹੋ ਹੀ ਹੈ ਕਿ ਲਾਮਬੰਦੀ ਅਸੀਂ ਆਪਣੀ ਕੌਮ ਨੂੰ ਜਿਹੜੀ ਨੌਜਵਾਨੀ ਆ ਜਾਂ ਸਾਰਿਆਂ ਨੂੰ ਇਹ ਸੋਚ ਰਹੇ ਹਾਂ ਕਿ ਜਿਹੜੇ ਸਾਡੇ ਜਿਹੜੇ ਮਸਲੇ ਆ ਜਾਂ ਨੌਜਵਾਨੀ ਦਾ, ਨਸ਼ਿਆਂ ਦਾ ਜਾਂ ਇਹ ਚੀਜ਼ਾਂ ਵਾਸਤੇ ਸਾਨੂੰ ਚਿੰਤਤ ਹੋਣ ਦੀ ਲੋੜ ਆ। ਉਹਦੇ ਵਾਸਤੇ ਕੋਈ ਸਾਨੂੰ ਸਾਂਝੇ ਤੌਰ 'ਤੇ ਕੋਈ ਫੈਸਲਾ ਲੈ ਕੇ ਇਹ ਇਸ ਚੀਜ਼ ਨੂੰ ਰੋਕਣ ਵਾਸਤੇ ਕੋਈ ਲੋ ਲੋਕ ਲਹਿਰ ਪੈਦਾ ਕਰਨ ਦੀ ਲੋੜ।
ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੀ ਜਿਹੜੀ ਐਨ ਐਸ ਏ ਲੱਗੀ ਹੈ ਜੀ, ਕਿਹੜੀ ਸਰਕਾਰ ਨੂੰ ਦੋਸ਼ੀ ਮੰਨਦੇ ਹੋ? ਕੇਂਦਰ ਸਰਕਾਰ ਹੈ ਕਿ ਪੰਜਾਬ ਸਰਕਾਰ ਨੂੰ ਮੁੱਖ ਦੋਸ਼ੀ ਮੰਨਦੇ ਹੋ?
ਮੇਰਾ ਖਿਆਲ ਹੈ ਕਿ ਉਹਦੇ 'ਚ ਸਰਕਾਰਾਂ ਤੋਂ ਇਲਾਵਾ ਕੁਛ ਹੋਰ ਤਰ੍ਹਾਂ ਦਾ ਵੀ ਬਹੁਤ ਵੱਡਾ ਉਸ ਟਾਈਮ 'ਤੇ ਯੋਗਦਾਨ ਸੀ।
ਜੀ।
ਸਰਕਾਰਾਂ ਤੇ ਦੋਵੇਂ ਮਤਲਬ ਪੰਜਾ ਸ- ਪੰਜਾਬ ਸਰਕਾਰ ਸੀਗਾ ਤੇ ਕੁਛ ਸਾਡਿਆਂ ਦਾ ਵੀ ਬੜਾ ਜ਼ੋਰ ਲੱਗਾ ਪਿਆ ਸੀ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਹੈਂ, ਤੇ ਇਹ ਕਰਕੇ ਹੁਣ ਆਪਾਂ ਕੀ ਕਹਿ ਸਕਦੇ ਹਾਂ ਵੀ ਸ- ਦੋਵਾਂ ਸਰਕਾਰਾਂ ਦਾ ਹੀ ਇਹਦੇ 'ਚ ਰੋਲ ਹੈ। ਅਗਰ ਕੇਂਦਰ ਸਰਕਾਰ ਚਾਹਵੇ ਤੇ ਉਹ ਐਨ ਐਸ ਏ ਖਤਮ ਕਰਨ ਵਾਸਤੇ ਕੋਈ ਉਹਦੇ ਉਹਦੇ
ਨਹੀਂ, ਉਹ ਐਡਾ ਵੱਡਾ ਫਤਵਾ ਮਿਲ ਗਿਆ ਉਹਨਾਂ ਨੂੰ, ਜਿੱਤ ਗਏ ਨੇ, ਤੁਹਾਨੂੰ ਨਹੀਂ ਲੱਗਦਾ ਵੀ ਹਾਈ ਕੋਰਟ ਨੂੰ ਸੂਮੋਟੋ ਨੋਟਿਸ ਲੈ ਕੇ ਉਹਨਾਂ ਨੂੰ ਰਿਲੀਜ਼ ਕਰਨਾ ਚਾਹੀਦਾ?
ਇਹ ਤਾਂ ਮੇਰਾ ਖਿਆਲ ਹੈ ਕਿ ਹਕੂਮਤ ਨੂੰ ਹੀ ਸੋਚਣਾ ਚਾਹੀਦਾ ਸੀ। ਅਸੀਂ ਲੋਕਤੰਤਰ 'ਚ ਜੀ ਰਹੇ ਹਾਂ, ਲੋਕਤੰਤਰ ਦਾ ਬੜਾ ਵੱਡਾ ਦਾਅਵਾ ਕਰ ਰਹੇ ਹਾਂ ਕਿ ਅਸੀਂ ਦੁਨੀਆ ਦਾ ਪਤਾ ਨਹੀਂ ਦੂਜਾ ਤੀਜਾ ਲੋਕਤੰਤਰ ਹਾਂ, ਅਤੇ ਸਾਨੂੰ ਇਹ ਚੀਜ਼ ਹੈ ਕਿ ਉਹ ਇਹ ਇਹ ਫਤਵੇ ਨੂੰ ਸਵੀਕਾਰ ਕਰਦੇ ਆ ਉਹਨਾਂ ਨੂੰ ਤਾਂ ਉਸੇ ਵੇਲੇ ਹੀ ਉਹਨਾਂ ਨੂੰ ਜਦੋਂ ਅਸੀਂ ਤਾਂ ਇਸੇ ਕਰਕੇ ਇੱਕ ਦੋ ਮਹੀਨਾ ਦੇਖਦੇ ਰਹੇ ਕਿ ਸ਼ਾਇਦ ਸਰਕਾਰ ਦੀ ਆਪਣੀ ਕੋਈ ਗਲਤੀ 'ਤੇ ਪਛਤਾਵਾ ਹੋਵੇ ਵੀ ਅਤੇ ਸ਼ਾਇਦ ਖੁਦ ਹੀ ਕਰਨਗੇ, ਫਿਰ ਹਾਰ ਅਖੀਰ 'ਚ ਸਾਨੂੰ ਕੋਰਟ ਜਾਣਾ ਪਿਆ ਅਤੇ ਮੇਰਾ ਖਿਆਲ ਕੋਈ ਜਲਦੀ ਕੋਈ ਠੀਕ ਫੈਸਲਾ।
ਹੂੰ।
ਦਲ ਦੇ ਬਹੁਤ ਵੱਡੇ ਚਿਹਰੇ ਨੇ ਜਿਹੜੇ ਅੱਜ ਪਾਰਟੀ ਤੋਂ ਬਾਹਰ ਦਾ ਰੁਖ ਦੇਖ ਰਹੇ ਨੇ, ਤੇ ਪਰ ਪੰਥ ਦੀ ਗੱਲ ਉਹ ਅੱਜ ਵੀ ਕਰਦੇ ਨੇ। ਲੱਗਦਾ ਵੀ ਕਿਤੇ ਨਾ ਕਿਤੇ ਉਹਨਾਂ ਤੱਕ ਪਹੁੰਚ ਕੀਤੀ ਜਾਊਗੀ?
ਪੰਥ ਦੀ ਗੱਲ ਤੇ ਉੱਤੋਂ ਉੱਤੋਂ ਤਾਂ ਸਾਰੇ ਕਰੀ ਜਾ ਰਹੇ ਆ ਜੀ ਦੀ ਉਹ ਦਿੱਕਤ ਕੋਈ ਛੱਡੀ ਉਹਨਾਂ ਨੇ ਪੰਥ ਨੂੰ, ਪਰ ਪੰਥ ਦਾ ਬੇੜਾ ਡੋਬਣ ਵਾਸਤੇ ਜਿਹਨਾਂ ਦਾ ਸਭ ਤੋਂ ਵੱਡਾ ਰੋਲ, ਉਹ ਵੀ ਉਹ ਅੱਜ ਵੀ ਕਹਿ ਰਹੇ ਕਿ ਅਸੀਂ ਪੰਥ ਪੰਥ ਦੇ ਬੜੇ ਪਹਿਰੇਦਾਰ ਹਾਂ। ਇਹ ਤੇ ਹੁਣ ਲੋਕ ਹੀ ਫੈਸਲਾ ਕਰਨਗੇ ਕਿ ਕੌਣ ਪੰਥਕ ਆ ਤੇ ਕੌਣ ਦੂਜਾ।